ਹਾਂਜੀ, ਕਿਵੇਂ ਹੋ ਕਿਸਾਨ ਵੀਰੋ? ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵੇਰ ਦੇ ਵੱਜ ਗਏ ਅੱਠ ਤੇ ਹੋ ਗਈ ਜੂਨ ਚੌਵੀ। ਤੇ ਦੇਖੋ ਸਵੇਰ ਦੀ ਸੈਰ ਖੇਤਾਂ ਦੀ। ਝੋਨਾ ਲੱਗ ਰਿਹਾ, ਮਾਰੋ ਮਾਰ ਚੱਲ ਰਿਹਾ ਕੰਮ, ਤੁਹਾਨੂੰ ਪਤਾ ਹੀ ਹੈ ਵੀਰੋ। ਤੇ ਦੇਖ ਸਕਦੇ ਹੋ ਤੁਸੀਂ, ਹੁਣੇ ਹੁਣੇ ਆਪਾਂ ਇਹ ਕੱਦੋਂ ਕੀਤਾ ਕਿੱਲਾ ਤੇ ਸੁਹਾਗਾ ਮਾਰ ਕੇ ਹੁਣ ਇਹ ਉਹ ਆਪਣਾ ਸੋਨਾਲੀਕਾ ਖੜਾਤਾ ਆਪਾਂ। ਤੇ ਮੋਟਰ ਚੱਲ ਰਹੀ ਹੈ। ਲਾਈਟ ਸਵੇਰੇ ਚਾਰ ਵਜੇ ਆ ਗਈ ਸੀ, ਅੱਜ ਬਾਰੀ ਬਦਲ ਗਈ ਤੇ ਬਾਰਾਂ ਵਜੇ ਤੱਕ ਲਾਈਟ ਚੱਲੂ। ਤੇ ਆਪਾਂ ਆਹ ਕਿੱਲਾ ਦੇਖੋ ਵੀਰੋ ਤਿਆਰ ਕਰਤਾ, ਤੇ ਉਹ ਪਿੱਛੇ ਦੋ ਕਿੱਲੇ ਆਪਾਂ ਛੱਬੀ ਦੇ ਲਾਤੇ, ਤੇ ਆਹ ਕਿੱਲਾ ਵੀ ਆਪਾਂ ਛੱਬੀ ਦਾ ਹੀ ਲਾਉਣਾ। ਤੇ ਵੱਟਾਂ ਬੁੱਟਾਂ ਲਿਪਣ ਆਏ ਸੀ ਕਿਉਂਕਿ ਸਵੇਰ ਦਾ ਟਾਈਮ ਆ, ਠੰਡਾ ਠੰਡਾ ਲਿਪ ਲਈਏ। ਤੇ ਜਦੋਂ ਤੁਹਾਨੂੰ ਪਤਾ ਨੌ ਦਸ ਦਾ ਟਾਈਮ ਹੋ ਜਾਂਦਾ ਤੇ ਗਰਮੀ ਵੀਰੋ ਬਹੁਤ ਹੋ ਜਾਂਦੀ ਆ, ਤੇ ਇਸ ਕਰਕੇ ਆਪਾਂ ਸਵੇਰੇ ਆ ਜਾਈਦਾ ਛੇ ਕੁ ਵਜੇ। ਤੇ ਦੇਖੋ ਵੀਰੋ ਚਾਰੇ ਪਾਸੇ ਉਹ ਦੇਖੋ ਬੰਦੇ ਲੱਗ ਰਹੇ ਜੀਰੀ ਲਾਣ, ਤੇ ਕੰਮ ਚੱਲ ਰਿਹਾ ਮਾਰੋ ਮਾਰ ਝੋਨੇ ਦਾ ਹੁਣ ਚੱਲ ਪਿਆ। ਤੇ ਸੂਰਜ ਵੀ ਆ ਗਿਆ ਸਿਰ ਤੇ ਥੋੜ੍ਹਾ ਥੋੜ੍ਹਾ ਨਿਕਲ ਕੇ, ਅੱਠ ਦਾ ਟਾਈਮ ਆ ਹਲੇ, ਤੇ ਸੂਰਜ ਨਿਕਲ ਕੇ ਆ ਗਿਆ, ਦੇਖ ਸਕਦੇ ਹੋ ਤੁਸੀਂ। ਤੇ ਆਹ ਕਿੱਲਾ ਵੀ ਆਪਾਂ ਹਲੇ ਤਿਆਰ ਕਰਨਾ, ਆਪਣੇ ਤਿੰਨ ਕਿੱਲੇ ਤਿਆਰ ਹੋਏ ਆ ਹੁਣ ਤੱਕ, ਜਿਨ੍ਹਾਂ ਵਿੱਚ ਦੋ ਆਪਾਂ ਲਾਤੇ ਤੇ ਇੱਕ ਆਪਾਂ ਆਹ ਤਿਆਰ ਕੀਤਾ। ਤੇ ਅੱਧੇ ਕਿੱਲੇ 'ਚ ਆਪਾਂ ਉਹ ਪਰੇ ਪਾਣੀ ਛੱਡਿਆ ਹੋਇਆ, ਤੇ ਸ਼ਾਇਦ ਅੱਧਾ ਕਿੱਲਾ ਉਹ ਵੀ ਭਰ ਗਿਆ, ਪਰ ਹੁਣ ਆਪਾਂ ਕਦੋਂ ਕਰਾਂਗੇ ਉਹਦੀ ਵੀ। ਤੇ ਇਹਦੀ ਆਪਾਂ ਹੁਣ ਵੱਟਾਂ ਬੁੱਟਾਂ ਲਾ ਲਈਏ ਤੇ ਕਰਦੇ ਹਾਂ ਅਗਲੀ ਵੀਡੀਓ ਵਿੱਚ ਗੱਲ ਫਿਰ ਤੁਹਾਡੇ ਨਾਲ।